ਆਉਣਾ ਏ ਤੇ ਆ ਜਾ, ਨਹੀਂ ਤੇ ਢੱਠੇ ਖੂਹ ਵਿੱਚ ਜਾ ਬੱਲੀਏ। ਸਾਡੀ ਜ਼ਿੰਦਗੀ ਏ ਬੱਲੀਏ, ਸਾਨੂੰ ਗੈਰ ਦੀ ਪਰਵਾਹ ਬੱਲੀਏ। ਸਾਡੀ ਜ਼ਿੰਦਗੀ ਏ ਬੱਲੀਏ, ਸਾਨੂੰ ਗੈਰ ਦੀ ਪਰਵਾਹ ਬੱਲੀਏ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਠੇਕੇਦਾਰ ਵੱਲੋਂ ਪਿੰਡ ਰੁਪਾਣਾ ਵਿਖੇ ਨਵੀਂ ਬਣਾਈ ਜਾ ਰਹੀ ਸੜਕ ਦੇ ਦੋਹੀਂ ਪਾਸੇ ਬਣਾਏ ਘਟੀਆ ਮਟੀਰੀਅਲ ਨਾਲ ਖਾਲੇ ਲੋਕਾਂ ਲਈ ਬਣੇ ਜੀਅ ਦਾ ਜੰਜਾਲ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਰੁਪਾਣਾ ਵਿਖੇ ਠੇਕੇਦਾਰ ਵੱਲੋਂ ਘਟੀਆ ਮਟੀਰੀਅਲ ਵਰਤਿਆ ਜਾਣ ਕਾਰਨ ਸੜਕ ਦੇ ਦੋਹੀਂ ਪਾਸੇ ਬਣੇ ਖਾਲੇ ਬੁਰੀ ਤਰ੍ਹਾਂ ਟੁੱਟ ਰਹੇ ਹਨ ਅਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਲੋਕਾਂ ਵੱਲੋਂ ਸਾਡੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਠੇਕੇਦਾਰ ਵੱਲੋਂ ਬਣਾਏ ਖਾਲੇ ਪਹਿਲਾਂ ਵੀ ਕਈ ਵਾਰ ਟੁੱਟ ਚੁੱਕੇ ਹਨ ਅਤੇ ਨਾ ਹੀ ਇੱਥੇ ਠੇਕੇਦਾਰ ਕਦੇ ਆਇਆ ਹੈ। ਉਹਨਾਂ ਕਿਹਾ ਕਿ ਕਈ ਲੋਕਾਂ ਨੂੰ ਸੱਟਾਂ ਆਦਿ ਵੀ ਵੱਜ ਚੁੱਕੀਆਂ ਹਨ। ਬਾਕੀ ਤੁਸੀਂ ਆਪ ਹੀ ਵੇਖ ਸਕਦੇ ਹੋ ਤਸਵੀਰਾਂ ਦੇ ਰੂਪ ਵਿੱਚ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਇਹ ਜੀ ਮੁਕਤਸਰ ਤੋਂ ਮਲੋਟ ਰੋਡ ਜੋ ਸੜਕ ਬਣ ਰਹੀ ਹੈ, ਉਹਦੇ ਸਾਈਡਾਂ 'ਤੇ ਜੋ ਖਾਲਾ ਬਣਿਆ ਤੇ ਉਹ ਖਾਲੇ ਦੇ ਵਿੱਚ ਪਹਿਲਾਂ ਅੱਜ ਤੋਂ ਇੱਕ ਡੇਢ ਕੁ ਮਹੀਨਾ ਪਹਿਲਾਂ ਵੀ ਅਸੀਂ ਪਾਈ ਸੀਗੀ, ਖਾਲਾ ਉਹ ਬੈਠ ਗਿਆ ਸੀਗਾ। ਆਹ ਦੇਖੋ, ਸੜਕ ਬਣਾਉਣ ਦਾ ਹਾਲ ਦੇਖੋ, ਇਹ ਖਾਲਾ ਬਣਿਆ, ਖਾਲੇ ਦੇ ਵਿੱਚ ਆਹ ਦੇਖੋ ਟਰੱਕ ਧਸਿਆ ਪਿਆ। ਲੋਕਾਂ ਦੇ ਆਉਣ ਜਾਣ ਦਾ ਰਸਤਾ ਬਿਲਕੁਲ ਬੰਦ ਹੈ। ਇਹ ਰੋਡ ਸੋਥਾ ਗਿੱਦੜਬਾਹਾ ਨੂੰ ਰੋਡ ਜਾਂਦਾ ਜੀ, ਤੇ ਇਹ ਰੋਡ ਲੋਕਾਂ ਦਾ ਆਉਣ ਜਾਣ ਦਾ ਰਸਤਾ ਬਿਲਕੁਲ ਬੰਦ ਹੈ। ਸਵੇਰ 7 ਵਜੇ ਦਾ ਟਰੱਕ ਫਸਿਆ ਹੋਇਆ ਜੀ।
ਕਿਹੜਾ ਚੈਨਲ ਬਾਈ?
Tiger news Punjab.
ਇਹ ਅੱਜ ਤੋਂ ਕੋਈ ਇੱਕ ਮਹੀਨਾ ਪਹਿਲਾਂ ਵੀ ਬੱਸ ਸਟੈਂਡ ਰੁਪਾਣਾ ਦੇ ਉੱਪਰ ਇਸ ਤਰ੍ਹਾਂ ਖਾਲੇ ਦੇ ਉੱਪਰ ਗੱਡੀ ਚੜ੍ਹ ਗਈ ਸੀ ਤੇ ਖਾਲਾ ਢਹਿ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਰਿਪੇਅਰ ਕੀਤੀ ਤੇ ਅੱਜ ਇਹ ਸੋਥੇ ਨੂੰ ਜੋ ਰੋਡ ਜਾਂਦਾ ਰੁਪਾਣੇ ਤੋਂ, ਉਹਦੇ ਉੱਪਰ ਸੁਬਾਹ ਦਾ ਰਸਤਾ ਬੰਦ ਹੈ ਤੇ ਟਰੱਕ ਵਿਚਾਲੇ ਫਸਿਆ ਹੋਇਆ, ਲੋਕ ਪਰੇਸ਼ਾਨ ਹੋ ਰਹੇ ਨੇ। ਦੇਖੋ, ਲੋਕ ਉਹ ਆ ਕੇ ਮੁੜ ਕੇ ਜਾ ਰਹੇ ਨੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਉਹ ਹੀ ਮੈਂ ਕੋਈ ਪਾਣੀ ਨਹੀਂ ਪਾ ਲਿਆ, ਕੋਈ ਕੁਛ ਨਹੀਂ। ਉਹਦਾ ਪਹਿਲਾਂ ਵੀ ਅੱਜ ਤੋਂ ਮਹੀਨਾ ਕੁ ਪਹਿਲਾਂ ਆਇਆ ਹੋਇਆ ਸੀਗਾ।
ਹੋਇਆ ਹਾਦਸਾ ਉੱਥੋਂ ਪਹਿਲਾਂ ਟੁੱਟੀਆਂ, ਪਿੱਛੋਂ ਵੀ ਟੁੱਟੀਆਂ ਇਹ।
ਇਹ ਕਦੋਂ ਦਾ ਹੋਇਆ ਜੀ?
ਇਹ ਅੱਜ ਸਵੇਰ ਹੋਇਆ ਤੜਕੇ।
ਕਿੰਨੇ ਵਜੇ?
ਇਹ ਸਵੇਰ ਹੋਣਾ ਕੋਈ 9 ਦਾ ਟਾਈਮ ਆ।
ਪਹਿਲਾਂ ਵੀ ਬੱਸ ਸਟੈਂਡ ਤੇ ਇਸ ਤਰ੍ਹਾਂ ਦਾ ਹੋ ਚੁੱਕਿਆ ਹੈ।
ਹਾਂਜੀ, ਪਹਿਲਾਂ ਵੀ ਹੋਇਆ, ਦੋ ਜਗ੍ਹਾ ਤੇ ਪਹਿਲਾਂ ਪੁਲੀਆਂ ਟੁੱਟ ਚੁੱਕੀਆਂ ਇਹ। ਤੇ ਕੋਈ ਨਾ ਤਾਂ ਮਹਿਕਮਾ ਕੋਈ ਸੁਣ ਰਿਹਾ ਤੇ ਨਾ ਠੇਕੇਦਾਰ ਜਿਹੜੇ ਕੰਮ ਕਰ ਰਹੇ ਇਹ ਸੁਣ ਰਹੇ। ਇਹਨਾਂ ਨੂੰ ਬਾਰ-ਬਾਰ ਅਸੀਂ ਕਹਿ ਰਹੇ ਪ੍ਰੋਪਰ ਚੰਗੇ ਤਰੀਕੇ ਨਾਲ ਬਣਾਓ, ਇਹਨਾਂ ਦੇ ਪਾਣੀ ਪਾਓ, ਕੋਈ ਪਾਣੀ ਨਹੀਂ ਪਾਉਂਦਾ। ਇਹਨਾਂ ਦੇ ਸੁੱਕੀਆਂ ਸਲੈਬਾਂ ਪਾ ਕੇ ਉਵੇਂ ਰੱਖ ਦਿੰਦੇ ਆ। ਕੋਈ ਧਿਆਨ ਨਹੀਂ, ਨਾ ਮਹਿਕਮੇ ਦਾ ਨਾ ਸਰਕਾਰ ਦਾ ਕੋਈ ਧਿਆਨ ਹੈ।
ਠੇਕੇਦਾਰ ਆਪ ਕੁਝ ਨਹੀਂ, ਕੋਈ ਨਹੀਂ ਆਉਂਦਾ।
ਨਾ ਜੀ ਨਾ, ਅਸੀਂ ਫੋਨ ਕਰਦੇ, ਸਾਡੇ ਫੋਨ ਵੀ ਨਹੀਂ ਚੁੱਕਦੇ ਅੱਗੋਂ।
ਆ ਸੁਬਾਹ ਦੇ ਲੋਕ ਪਰੇਸ਼ਾਨ ਹੋ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਮਟੀਰੀਅਲ ਵੇਖ ਕਿੱਡਾ ਤਗੜਾ ਲੱਗਾ। ਅਜੇ ਤੱਕ ਕਿੰਨੇ ਘੋੜੇ ਲੰਘਣੇ ਇੱਕ ਨਹੀਂ।
ਇਹ ਤਾਂ ਆਪਣਾ ਹੀ ਕੰਮ ਹੋ ਗਿਆ।